Canada ਜਾਣ ਦੇ ਚਾਹਵਾਨ ਪੰਜਾਬੀਆਂ ਦੇ ਲਈ ਵੱਡੀ ਖਬਰ, ਹੁਣ ਜਲਦ ਹੀ ਵਾਪਸ ਆਉਣਾ ਪੈ ਸਕਦਾ ਹੈ ਆਪਣੇ ਦੇਸ਼। ਵੱਧਦੀ ਆਬਾਦੀ ਕਰਕੇ ਲਿਆ ਜਾ ਸਕਦਾ ਹੈ ਵੱਡਾ ਫੈਸਲਾ। ਪੰਜਾਬੀਆਂ ਦੇ ਵਿੱਚ ਅਕਸਰ ਹੀ ਫੋਰਨ ਨੂੰ ਲੈ ਕੇ ਇੱਕ ਹੋੜ ਲੱਗੀ ਹੁੰਦੀ ਹੈ, ਖਾਸ ਕਰਕੇ ਕੈਨੇਡਾ ਨੂੰ ਲੈ ਕੇ। ਤਾਂ ਜੇਕਰ ਤੁਸੀਂ ਵੀ ਕੈਨੇਡਾ ਜਾਣ ਦੀ ਸੋਚ ਰਹੇ ਹੋ ਤਾਂ ਇਸ ਰਿਪੋਰਟ ਨੂੰ ਧਿਆਨ ਨਾਲ ਸੁਣ ਲਓ, ਕਿਉਂਕਿ ਇਸ ਖੁਲਾਸੇ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਕੈਨੇਡਾ ਜਾਣ ਦੀ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਦਰਅਸਲ ਇੱਕ ਪਾਸੇ ਭਾਰਤ ਤੋਂ ਕੈਨੇਡਾ ਦੇ ਵਿੱਚ ਅਪਰਵਾਸੀਆਂ ਦੀ ਆਮਦ ਦੇ ਵਿੱਚ ਕਾਫੀ ਵਾਧਾ ਹੋਇਆ, ਤਾਂ ਦੂਜੇ ਪਾਸੇ ਹਾਲ ਹੀ ਦੇ ਵਿੱਚ ਕਈ ਭਾਰਤੀ ਘਰ ਵਾਪਸ ਆਉਣ ਜਾਂ ਹੋਰ ਦੇਸ਼ਾਂ ਦੇ ਵਿੱਚ ਜਾਣ ਦਾ ਆਪਸ਼ਨ ਚੁਣ ਰਹੇ ਨੇ। Punjab ਅਤੇ ਭਾਰਤ ਦੇ ਹੋਰ ਹਿੱਸਿਆਂ ਤੋਂ ਵੀ ਕੈਨੇਡਾ ਦਾ ਆਕਰਸ਼ਣ ਨੂੰ ਦੇਖਦੇ ਹੋਏ ਕੁਝ ਲੋਕਾਂ ਨੂੰ ਇਹ ਅਵਿਸ਼ਵਸਨੀय ਲੱਗ ਸਕਦਾ ਹੈ ਕਿ ਕੈਨੇਡਾ ਆਉਣ ਵਾਲੇ ਹਰ ਸ਼ਖਸ ਜੋ ਕੈਨੇਡਾ ਆ ਰਿਹਾ ਉਹ ਇੱਥੇ ਰਹਿਣਾ ਨਹੀਂ ਚਾਹੁੰਦਾ। ਅਸਲ ਦੇ ਵਿੱਚ ਸਟੈਟਿਸਟਿਕਸ ਕੈਨੇਡਾ ਦੇ ਵਿੱਚ ਇੱਕ ਨਵੇਂ ਅਧਿਐਨ ਦੇ ਮੁਤਾਬਕ 1982 ਤੋਂ ਲੈ ਕੇ 2017 ਦੇ ਵਿੱਚ ਕੈਨੇਡਾ ਪਹੁੰਚੇ ਲਗਭਗ 17.5% ਅਪਰਵਾਸੀ ਉੱਥੇ ਜਾਣ ਦੇ 20 ਸਾਲਾਂ ਦੇ ਵਿੱਚ ਵਿੱਚ ਹੀ ਦੇਸ਼ ਦੇ ਵਿੱਚ ਵਾਪਸ ਆ ਚੁੱਕੇ ਨੇ ਜਾਂ ਦੂਸਰੇ ਦੇਸ਼ਾਂ ਦੇ ਵਿੱਚ ਜਾ ਚੁੱਕੇ ਨੇ। ਇੱਥੇ ਆ ਕੇ 3 ਤੋਂ ਲੈ ਕੇ 7 ਸਾਲਾਂ ਦੇ ਵਿੱਚ ਕੈਨੇਡਾ ਛੱਡਣ ਦੀ ਸੰਭਾਵਨਾ ਜ਼ਿਆਦਾ ਦੇਖੀ ਗਈ ਹੈ। ਸਟੈਟਸਕੈਨ ਰਿਪੋਰਟ ਕਹਿੰਦੀ ਹੈ ਕਿ ਇਹ ਜੋ ਸਮਾਂ ਹੈ ਉਸ ਸਮੇਂ ਨੂੰ ਪ੍ਰਤੀਬਿੰਬਿਤ ਕਰਦਾ ਜੋ ਅਪਰਵਾਸੀ ਰੋਜ਼ਗਾਰ ਦੀ ਤਲਾਸ਼ ਕਰਨ, ਰਹਿਣ ਦੇ ਲਈ ਜਗ੍ਹਾ ਲੱਭਣ ਜਾਂ ਕੈਨੇਡਾ ਦੇ ਵਿੱਚ ਏਕੀਕ੍ਰਿਤ ਹੋਣ ਦੀ ਕੋਸ਼ਿਸ਼ ਦੇ ਵਿੱਚ ਬਿਤਾਉਂਦੇ ਨੇ। ਜੇਕਰ ਕੁਝ ਅਪਰਵਾਸੀ ਏਕੀਕਰਨ ਦੇ ਵਿੱਚ ਚੁਣੌਤੀਆਂ ਦਾ ਸਾਹਮਣਾ ਕਰਦੇ ਨੇ ਜਾਂ ਜੇਕਰ ਸ਼ੁਰੂ ਦੇ ਵਿੱਚ ਹੀ ਅਜਿਹਾ ਕਰਨ ਦਾ ਇਰਾਦਾ ਜੇਕਰ ਉਹਨਾਂ ਨੇ ਕੀਤਾ ਸੀ ਤਾਂ ਉਹ ਵੀ ਇੱਥੇ ਰਹਿੰਦੇ ਨੇ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਕੁਝ ਦੇਸ਼ਾਂ ਤੋਂ ਆਏ ਅਪਰਵਾਸੀਆਂ ਦੇ ਦੁਬਾਰਾ ਪ੍ਰਵਾਸ ਕਰਨ ਦੀ ਸੰਭਾਵਨਾ ਵੱਧ ਹੈ। ਤਾਈਵਾਨ, ਅਮਰੀਕਾ, ਫਰਾਂਸ, ਹਾਂਗਕਾਂਗ ਜਾਂ ਲੈਬਨਾਨ ਦੇ ਵਿੱਚ ਪੈਦਾ ਹੋਏ 25% ਤੋਂ ਵੱਧ ਅਪਰਵਾਸੀ ਕੈਨੇਡਾ ਦੇ ਵਿੱਚ ਆ ਕੇ 20 ਸਾਲਾਂ ਦੇ ਵਿੱਚ ਵਾਪਸ ਚਲੇ ਗਏ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਭਾਰਤ ਤੋਂ ਲੋਕਾਂ ਦਾ ਪ੍ਰਵਾਸਨ ਘੱਟ ਹੈ। ਇੱਥੇ ਧਿਆਨ ਦੇਣ ਦੀ ਗੱਲ ਹੈ ਕਿ ਇਹ ਜੋ ਅਧਿਐਨ ਹੈ 2017 ਤੱਕ ਦੇ ਅੰਕੜਿਆਂ ਤੇ ਆਧਾਰਿਤ ਹੈ, ਜਦਕਿ ਭਾਰਤ ਤੋਂ ਕੈਨੇਡਾ ਦੇ ਵਿੱਚ ਅਪਰਵਾਸੀਆਂ ਦੀ ਆਮਦ ਦੇ ਵਿੱਚ ਕਾਫੀ ਵਾਧਾ ਹੋਇਆ। ਕੁਝ ਸਾਲ ਪਹਿਲੇ ਟੋਰਾਂਟੋ ਸਥਿਤ ਦੱਖਣ ਏਸ਼ੀਆਈ ਰੇਡੀਓ ਸਟੇਸ਼ਨ ਦੇ ਲਈ ਇੱਕ ਫੋਨ ਇਨ ਸ਼ੋਅ ਦੀ ਮੇਜ਼ਬਾਨੀ ਕਰਦੇ ਹੋਏ ਸ਼ਰੋਤਾਵਾਂ ਤੋਂ ਪੁੱਛਿਆ ਗਿਆ ਸੀ ਕਿ ਉਹਨਾਂ ਨੇ ਵੱਧਦੀ ਹੋਈ ਅਸਾਧਤਾ ਦੇ ਕਾਰਨ ਕੈਨੇਡਾ ਛੱਡਣ ਦਾ ਵਿਚਾਰ ਕੀਤਾ, ਤਾਂ ਇੱਕ ਵੱਡੀ ਗਿਣਤੀ ਦੇ ਵਿੱਚ ਸਕਾਰਾਤਮਕ ਉੱਤਰ ਦਿੱਤਾ ਗਿਆ, ਯਾਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਜਵਾਬ ਦਿੱਤਾ ਕਿ ਹਾਂ, ਉਹ ਛੱਡਣਾ ਚਾਹੁੰਦੇ ਨੇ। ਜਿਨ੍ਹਾਂ ਲੋਕਾਂ ਨੇ ਹਾਂ ਕਿਹਾ ਉਹ ਜ਼ਿਆਦਾਤਰ ਯੂਥ ਸੀ ਅਤੇ ਜੋ ਪੈਸੇ ਕਮਾਉਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਉਹਨਾਂ ਨੇ ਇਸ ਕਦਮ ਤੇ ਵਿਚਾਰ ਕਰਨ ਦੇ ਕਾਰਨਾਂ ਦੇ ਰੂਪ ਦੇ ਵਿੱਚ ਘੱਟ ਆਪਸ਼ਨਸ, ਘੱਟ ਸੈਲਰੀ, ਜ਼ਿਆਦਾ ਟੈਕਸ ਅਤੇ ਹੋਰ ਰਹਿਣ ਦੇ ਵਿੱਚ ਆਉਣ ਵਾਲੀਆਂ ਪ੍ਰੋਬਲਮਸ ਦਾ ਹਵਾਲਾ ਦਿੱਤਾ। ਕਈ ਲੋਕ ਆਪਣੀ ਕੈਨੇਡਾਈ ਨਾਗਰਿਕਤਾ ਆਉਣ ਦਾ ਇੰਤਜ਼ਾਰ ਕਰ ਰਹੇ ਸੀ ਤਾਂ ਕਿ ਉਹ ਅਮਰੀਕਾ ਜਾ ਸਕਣ ਤੇ ਉੱਥੇ ਜਾ ਕੇ ਕੰਮ ਕਰ ਸਕਣ। ਜੋ ਲੋਕ ਅਜਿਹੇ ਖੇਤਰਾਂ ਦੇ ਵਿੱਚ ਨੇ, ਉਹਨਾਂ ਦੀ ਡਿਮਾਂਡ ਜ਼ਿਆਦਾ ਤੇ ਉਹਨਾਂ ਨੂੰ ਰਹਿਣ ਦੀ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ, ਪਰ ਜੋ ਲੋਕ ਹੋਰ ਫੀਲਡਸ ਦੇ ਵਿੱਚ ਨੇ, ਉਹਨਾਂ ਨੂੰ ਕੈਨੇਡਾ ਦੇ ਵਿੱਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਜੇਕਰ ਕੈਨੇਡਾ ਦੀ ਗੱਲ ਕੀਤੀ ਜਾਏ ਤਾਂ ਕੈਨੇਡਾ ਵੀ ਲਗਾਤਾਰ ਆਪਣੇ ਰੂਲਸ ਦੇ ਵਿੱਚ ਚੇਂਜਸ ਕਰ ਰਿਹਾ। ਕੈਨੇਡਾ ਨੇ ਪ੍ਰਵਾਸੀਆਂ ਦੇ ਘਰ ਲੈਣ ਤੇ ਵੀ ਬੈਨ ਵਧਾ ਦਿੱਤਾ ਹੈ। ਕੈਨੇਡਾ ਨੇ ਵਰਕਿੰਗ ਆਵਰਸ ਵੀ ਘਟਾ ਦਿੱਤੇ ਨੇ। ਸੈਲਰੀ ਨੂੰ ਲੈ ਕੇ ਵੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਨੂੰ ਦੇਖ ਕੇ ਲੱਗਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਲੋਕ ਕੈਨੇਡਾ ਛੱਡ ਕੇ ਜਾਂ ਤਾਂ ਵਾਪਸ ਆਉਣਗੇ ਜਾਂ ਹੋਰ ਦੇਸ਼ਾਂ ਦਾ ਰੁਖ ਕਰਨਗੇ।